तरीके ਦੇ ਹਾਲਾਤ ਨੇ ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਡੀਜੀਪੀ ਇਹਨਾਂ ਨੂੰ ਮੇਰਾ ਇੱਕ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਇਹ ਸੰਵਿਧਾਨ ਹੈ ਭਾਰਤ ਦ ਕਨਸਟੀਟਿਊਸ਼ਨ ਆਫ ਇੰਡੀਆ ਤੇ ਨਾ ਤਾਂ ਕੋਈ ਅਫਸਰ ਨਾ ਕੋਈ ਮੁੱਖ ਮੰਤਰੀ ਨਾ ਕੋਈ ਪੋਲਿਟੀਕਲ ਪਾਰਟੀ ਇਹ ਸੰਵਿਧਾਨ ਤੋਂ ਵੱਡਾ ਕੋਈ ਨਹੀਂ ਫਿਰ ਜਿਹੜੇ ਅਫਸਰ ਨੇ ਉਨ੍ਹਾਂ ਤੇ ਜ਼ਿੰਮੇਵਾਰੀ ਇਹਨੂੰ ਮੰਨਣ ਦੀ ਹੈ ਕਿ ਜਾਂ ਜੋ ਮਨੀਸ਼ ਸੋਧਿਆ ਨੇ ਅਜ ਅਫਸਰਾਂ ਨੂੰ ਸਿਖਾਇਆ ਕਿ ਸਾਹਮ ਦਾਮ ਦੰਦ ਭੇਦ ਲਾਉਣਾ ਤੇ ਆਪਾਂ ਚੋਣਾ ਜਿੱਤਣੀਆਂ ਨੇ ਤੇ ਜਿਹਦੇ ਤਹਿਤ ਪੁਲਿਸ ਪੋਲਿਟੀਕਲ ਵੈਂਡੇਟਾ ਹਿਤ ਸਿਰਫ ਤੇ ਸਿਰਫ ਸਿਆਸੀ ਵਿਰੋਧੀਆਂ ਨੂੰ ਨਿਸ਼ਾਨਾ ਬਣਾ ਰਹੀ ਹੈ ਦੇਖੋ ਅੱਜ ਮੈਂ ਗੱਲ ਕਰਨੀ ਚਾਹੁੰਦਾ ਸਾਡੀ ਪਾਰਟੀ ਦੇ ਦੋ ਬਹੁਤ ਸੀਨੀਅਰ ਲੀਡਰਸ ਜਿਨ੍ਹਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸਿੱਟਿਆ ਪਹਿਲੇ ਹੈਗੇ ਨੇ ਸਰਦਾਰ ਨਰਦੇਵ ਸਿੰਘ ਜੀ ਨੋਨੀ ਮਾਨ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਗੁਰੂ ਹਰ ਸਾਹਿਬ ਤੋਂ ਹਲਕਾ ਇੰਚਾਰਜ ਨੇ ਐਮਐਲਏ ਦੀ ਚੋਣ ਲੜ ਚੁੱਕੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਹੀ ਸਤਕਾਰਤ ਪਰਿਵਾਰ ਜਿਹੜੇ ਸਾਡੇ ਵਿੱਚ ਨਹੀਂ ਬਾਪੂ ਜ਼ੋਰਾ ਸਿੰਘ ਜੀ ਮਾਨ ਸਾਹਿਬ ਸਾਬ ਦਾ ਐਮਪੀ ਉਹਨਾਂ ਦੇ ਬੇਟੇ ਨੇ ਉਹਨਾਂ ਦੇ ਫਰਜ਼ੰਦ ਨੇ ਦੂਜੇ ਉਹਨਾਂ ਦੇ ਜਿਹੜੇ ਛੋਟੇ ਭਰਾ ਸਰਦਾਰ ਵਰਦੀਪ ਸਿੰਘ ਬੋਬੀ ਮਾਨ ਜਿਹੜੇ ਕਿ ਫਾਜ਼ਲ ਕਾਦੇ ਸ਼ਰੋਮਨੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਪਾਰ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਵੀ ਬੜੇ ਤਕੜੇ ਤਰੀਕੇ ਦੇ ਨਾਲ ਉਹਨਾਂ ਨੇ ਲੜੀ ਸੀ ਸਿਰਫ 10000 ਦਾ ਫਰਕ ਫਿਰੋਜ਼ਪੁਰ ਦੇ ਵਿੱਚ ਰਹਿ ਗਿਆ ਸੀ ਇੱਥੋਂ ਸਮਝ ਆਉਂਦਾ ਕਿ ਪਰਿਵਾਰ ਲੋਕਾਂ ਦੇ ਵਿੱਚ ਕਿੰਨੇ ਵਧੀਆ ਤਰੀਕੇ ਦੇ ਨਾਲ ਲੋਕਾਂ ਦਾ ਸਾਥ ਹੈ ਲੋਕਾਂ ਦਾ ਪਿਆਰ ਨੋਨੀ ਮਾਨ ਸਾਹਿਬ ਖਿਲਾਫ ਤੇ ਬੋਬੀ ਮਾਨ ਜੀ ਖਿਲਾਫ ਇੱਕ ਐਫਆਈਆਰ ਦਰਜ ਹੁੰਦੀ ਹੈ ਐਫਆਈਆਰ 142 ਪੁਲਿਸ ਸਟੇਸ਼ਨ ਜਲਾਲਾਬਾਦ ਸਿਟੀ ਦੀ 2024 ਦੀ ਇਹ ਐਫਆਈਆਰ ਕਿਉਂ ਦਰਜ ਕੀਤੀ ਤੁਹਾਨੂੰ ਯਾਦ ਹੋਊਗਾ ਜਦੋਂ ਪੰਚਾਇਤੀ ਚੋਣਾਂ ਦੇ ਵਿੱਚ ਪਿਛਲੇ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨਾਂ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੇ ਕਿੰਨਾ ਧੱਕਾ ਕੀਤਾ ਹਾਈ ਕੋਰਟ ਤੱਕ ਕੇਸ ਚੱਲੇ ਹਾਈ ਕੋਰਟ ਨੂੰ ਇੰਟਰਵੈਨ ਕਰਨਾ ਪਿਆ ਉਦੋਂ ਵੀ ਬਹੁਤ ਹੋ ਹੱਲਾ ਇਸ ਗੱਲ ਨੂੰ ਲੈ ਕੇ ਮਚਿਆ ਸੀ ਕਿਉਂਕਿ ਨਾਤਾ ਕਿਸੇ ਨੂੰ ਕਾਗਜ਼ ਭਰਨ ਦਿੰਦੇ ਸੀ ਨਹੀਂ ਕਿਸੇ ਨੂੰ ਕੋਈ ਇਹਨਾਂ ਨੇ ਟੈਕਸ ਦੀ ਰਸੀਦ ਦਿੱਤੀ ਜੇ ਕੋਈ ਕਾਗਜ਼ ਭਰਨ ਗਿਆ ਉਹਦੇ ਕਾਗਜ਼ ਪਾੜ ਤੇ ਝੂਠੇ ਮੁਕਦਮੇ ਬਣਾਏ ਹੁਣ ਇਹ ਚੋਣਾਂ ਦੇ ਦੌਰਾਨ ਕਿਉਂਕਿ ਬੈਕਗ੍ਰਾਉਂਡ ਦੇਣਾ ਬਹੁਤ ਜ਼ਰੂਰੀ ਹੈ ਨੋਨੀ ਮਾਨ ਇਹਨਾਂ ਦੇ ਇਹਨਾਂ ਦੇ ਉੱਤੇ ਇੱਕ ਹਮਲਾ ਹੁੰਦਾ ਹਮਲਾ ਕੌਣ ਕਰਾ ਰਿਹਾ ਹੈ ਜਿਹੜਾ ਕਿ ਜਲਾਲਾਬਾਦ ਦਾ ਵਿਧਾਇਕ ਹੈ ਜਗਦੀਪ ਸਿੰਘ ਗੋਲਡੀ ਕਮੋਜ ਉਹ ਹਮਲੇ ਦੀ ਵੀਡੀਓ ਮੈਂ ਤੁਹਾਨੂੰ ਪਹਿਲਾਂ ਸਾਰਿਆਂ ਨੂੰ ਦਿਖਾਉਣਾ ਇੱਕ ਮਿੰਟ ਉਹ ਹਮਲੇ ਦੀ ਵੀਡੀਓ ਦਿਖਾਏ ਇਹ ਸਰਦਾਰ ਨਦੇਵ ਸਿੰਘ ਜੀ ਜਿਹੜੇ ਨੋਨੀ ਮਾਨ ਨੇ ਇਹ ਉਹਨਾਂ ਦੇ ਉੱਤੇ ਹਮਲਾ ਹੋ ਰਿਹਾ ਔਰ ਜਿਹੜਾ ਉੱਥੇ ਦਾ ਲੋਕਲ ਐਮ ਐਲ ਏ ਹੈ 골ਡੀ ਕੰਬੋਜ ਉਹ ਤੇ ਉਹਦੇ ਸਾਥੀ ਕਰ ਰਹੇ ਨੇ ਹੁਣ ਪੰਜਾਬ ਦੇ ਜੰਗਲ ਰਾਜ ਦੀ ਜੰਗਲ ਰਾਜ ਦਾ ਸਬੂਤ ਤੁਸੀਂ ਉਰੇ ਲਾ ਲੋ ਕਿ ਹਮਲਾ ਤਾਂ ਹੋ ਰਿਹਾ ਸਾਡੇ ਜਿਹੜਾ ਐਮ ਐਲ ਏ ਦੇ ਉੱਥੇ ਐਮ ਐਲ ਏ ਚੋਂ ਲੜੇ ਨੇ ਸਦਾ ਸਤਕਾਰਤ ਸੀਨੀਅਰ ਲੀਡਰ ਨੇ ਉਹਨਾਂ ਤੇ ਇਹ ਪਰਚਾ ਵੀ ਕੀਤੇ ਦਰਜ ਹੋ ਰਿਹਾ ਹੈ ਸਰਦਾਰ ਨੋਨੀ ਮਾਨ ਦੇ ਉੱਤੇ ਹੀ ਪਰਚਾ ਦਰਜ ਕੀਤਾ ਕਹਿੰਦੇ ਜੀ ਇਹਨਾਂ ਨੇ ਬੀਡੀਓ ਆਫਿਸ ਦੇ ਵਿੱਚ ਵੜ ਕੇ ਉੱਥੇ ਆਪਣੇ ਤੇ ਆਪਣੇ ਭਰਾ ਤੇ ਆਪਣੇ ਸਾਥੀਆਂ ਸਮੇਤ ਗੋਲੀਆਂ ਚਲਾਈਆਂ ਔਰ ਕਮਾਲ ਦੀ ਗੱਲ ਹੈ ਕਿ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ ਹੈ ਇਲੈਕਸ਼ਨ ਪ੍ਰੋਸੈਸ ਦੇ ਦੌਰਾਨ ਬੀਡੀਓ ਆਫਿਸ ਦੀ ਘਟਨਾ ਹੈ ਤੇ ਨਾਲੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਜੀ ਸਾਰੇ ਕਿਤੇ ਕੈਮਰੇ ਲੱਗੇ ਨੇ ਤੇ ਉਸ ਘਟਨਾ ਦੀ ਇੱਕ ਵੀਡੀਓ ਫੁਟੇਜ ਸਰਕਾਰ ਅਜ ਤੱਕ ਪੇਸ਼ ਨਹੀਂ ਕਰ ਸਕੀ ਚਲੋ ਠੀਕ ਹੈ ਅਸੀਂ ਜੁਡੀਸ਼ੀਅਲ ਪ੍ਰੋਸੈਸ ਦੇ ਵਿੱਚ ਆ ਦੋਨੋਂ ਉਹਦੇ ਚ ਅਰੈਸਟ ਨੇ ਅਰੈਸਟ ਕਰਕੇ ਉਹਨਾਂ ਦੀ ਮਾਨਯੋਗ ਹਾਈ ਕੋਰਟ ਦੇ ਵਿੱਚ ਬੇਲ ਪੈਂਡਿੰਗ ਹੈ ਜੋ ਵੀ ਅਦਾਲਤ ਦਾ ਫੈਸਲਾ ਹੈ ਉਹ ਸਾਰਿਆਂ ਨੂੰ ਸਿਰ ਮੱਥੇ ਪ੍ਰਵਾਨ ਹੋਏਗਾ ਅਦਾਲਤ ਨੇ ਫੈਸਲਾ ਕਰਨਾ ਹੁਣ ਅੱਜ ਜਿਹੜੀ ਗੱਲ ਕਰਨੀ ਹੈ ਤੁਸੀਂ ਦੇਖੋ ਵੀ ਪਹਿਲਾਂ ਪੰਚਾਇਤੀ ਚੋਣਾਂ 'ਚ ਧੱਕਾ ਸਾਡੇ ਬੰਦਿਆ ਤੇ ਪਰਚਾ ਔਰ ਉਹਦੇ ਚ ਐਫਐਸਐਲ ਦੀ ਰਿਪੋਰਟ ਵੀ ਆ ਗਈ ਕਿ ਜਿਹੜਾ ਇਹਨਾਂ ਦਾ ਵੈਪਨ ਹੈ ਵੈਪਨ ਚੱਲਿਆ ਹੀ ਨਹੀਂ ਐਫਐਸਐਲ ਦੀ ਰਿਪੋਰਟ ਵੀ ਕਹਿ ਰਹੀ ਹੈ ਕਿ ਵੈਪਨ ਚੱਲਿਆ ਹੀ ਨਹੀਂ ਏਸੇ ਕੇਸ ਦੇ ਦੌਰਾਨ ਹੁਣ ਜਿਹੜਾ ਅੱਜ ਇੱਕ ਨਵਾਂ ਪਰਚਾ ਦਰਜ ਹੋਇਆ ਹੈ ਉਹ ਪਰਚਾ ਕਾਦੇ ਲਈ ਦਰਜ ਕੀਤਾ ਕਿਉਂਕਿ ਇਹ ਜਦੋਂ ਕੇਸ 100 ਜਿਹੜੀ ਇਹ 42 ਨੰਬਰ ਐਫਆਈਆਰ ਹੈ ਇਹ ਚੱਲ ਰਹੀ ਸੀ ਤਾਂ ਸਾਡੇ ਜਿਹੜੇ ਇਹ ਦੋਨੋਂ ਨੇ ਨੋਨੀ ਮਾਨ ਸਾਹਿਬ ਤੇ ਬੋਬੀ ਮਾਨ ਸਾਹਿਬ ਇਹਨਾਂ ਦੇ ਘਰਾਂ ਦੇ ਉੱਤੇ ਇਹਨਾਂ ਦੇ ਪੀਏ ਦੇ ਘਰ ਦੇ ਉੱਤੇ ਇਨਾਂ ਦੇ ਹੋਰ ਜਿਹੜੇ ਬੰਦੇ ਨੇ ਉਹਨਾਂ ਦੇ ਘਰੇ ਰੇਡ ਕਰ ਕਰਕੇ ਪੁਲਿਸ ਨੇ ਬਹੁਤ ਬੰਦੇ ਜਿਹੜੇ ਬੇਗੁਨਾਸੀ ਉਹ ਚੱਕੇ ਜਿਹੜੇ ਕਿ ਨਾ ਤਾਂ ਕੇਸ ਦੇ ਨਾਲ ਵਬਸਤਾ ਰੱਖਦੇ ਸੀ ਨਾ ਉਹ ਬੰਦਿਆਂ ਦਾ ਕੋਈ ਲੈਣਾ ਦੇਣਾ ਸੀ ਸਿਰਫ ਤੇ ਸਿਰਫ ਇੱਕ ਪ੍ਰੈਸ਼ਰ ਕ੍ਰੀਏਟ ਕਰਨ ਦੇ ਲਈ ਪੰਚਾਇਤੀ ਚੋਣਾਂ ਦੇ ਦੌਰਾਨ ਉਦੋਂ ਦੋ ਬੰਦੇ ਚੱਕੇ ਜਾਂਦੇ ਨੇ ਇੱਕ ਮਨੀਸ਼ ਇੱਕ ਸ਼ਿਵਮ ਮਨੀਸ਼ ਇਹਨਾਂ ਦਾ ਪੀਏ ਹੈ ਸ਼ਿਵਮ ਮਨੀਸ਼ ਦਾ ਜੀਜਾ ਹੈ ਜਿਹੜਾ ਕਿ ਇੱਕ ਵਪਾਰੀ ਹੈ ਉੱਥੇ ਦਾ ਉਹਦਾ ਕੋਈ ਪੋਲਿਟਿਕਸ ਨਾਲ ਲੱਗਾ ਤੇਗਾ ਨਹੀਂ ਇਹਨਾਂ ਨੂੰ ਚੱਕ ਕੇ ਜ਼ਬਰਦਸਤੀ ਸੀਆਈਏ ਸਟਾਫ ਲੈ ਜਾਂਦਾ ਨਾਲ ਹੋਰ ਵੀ ਬੰਦੇ ਨੇ ਜਿਹੜਾ ਇੱਕ ਨਰੇਸ਼ ਕੁਮਾਰ ਹੈ ਤੇ ਹਰੀ ਹਰੀ RAM ਇਹ ਬੰਦੇ ਉਸ 142 ਨੰਬਰ ਐਫਆਈਆਰ ਦੇ ਦੌਰਾਨ ਪੰਚਾਇਤੀ ਚੋਣਾਂ ਚ ਇਹ ਸਾਰੇ ਚੱਕੇ ਜਾਂਦੇ ਨੇ ਪੁਲਿਸ ਜਗਾ ਜਗਾ ਤੇ ਰੇਡ ਕਰ ਰਹੀ ਤੇ ਜਿਹੜੇ ਇਹ ਨੋਨੀ ਮਾਨ ਸਾਹਿਬ ਤੇ ਬੋਬੀ ਮਾਨ ਹੈ ਇਹਨਾਂ ਦਾ ਬ੍ਰਦਰ ਹੈ ਛੋਟਾ ਇੱਕ ਗੁਰਸੇਵਕ ਮਾਨ ਉਹ ਹਾਈ ਕੋਰਟ ਜਾਂਦੇ ਨੇ ਇੱਕ ਹੈਪੀਐਸ ਕੋਰਪਸ ਹਾਈ ਕੋਰਟ ਦੇ ਵਿੱਚ ਫਾਈਲ ਹੁੰਦੀ ਹੈ ਕਿ ਜੀ ਇਹ ਬੰਦੇ ਸਾਡੇ ਜਿਹੜੇ ਇਲੀਗਲ ਡਿਟੈਂਸ਼ਨ ਚ ਨੇ ਚੱਕੇ ਜਾ ਰਹੇ ਨੇ ਮੈਂ ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣਾ ਕਿ ਉਹ ਹਰ ਗੱਲ ਦੀ ਵੀਡੀਓ ਹੈ ਬੰਦੇ ਉਹ 31 ਤਰੀਕ ਨੂੰ ਚੱਕੇ ਗਏ ਘਰਾਂ ਦੇ ਵਿੱਚੋਂ ਤੇ ਆ ਉਹਨਾਂ ਦੀ ਵੀਡੀਓ ਜਦੋਂ ਉਹਨਾਂ ਨੂੰ ਸੀਆਈਏ ਸਟਾਫ ਲੈ ਕੇ ਜਾ ਰਹੇ ਪਹਿਲਾਂ ਤੁਸੀਂ ਵੀਡੀਓ ਦੇਖੋ ਇਹ ਨਰੇਸ਼ ਕੁਮਾਰ ਹਰੀ RAM ਨੂੰ ਸੀਆਈਏ ਸਟਾਫ ਦੀਆਂ ਗੱਡੀਆਂ ਇਹ ਨੋਨੀ ਮਾਨ ਸਾਹਿਬ ਦੇ ਘਰ ਦੇ ਬਾਹਰੋਂ ਇਹ ਚੱਕ ਕੇ ਲੈ ਕੇ ਜਾ ਰਹੀਆਂ ਨੇ ਜਿਹਦੀ ਹੈਬੀਅਸ ਕੋਰਪਸ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਹੈ ਉਹਦਾ ਨੰਬਰ ਸੀਗਾ ਜੀ CRWP 5906 ਆਫ 2025 ਇਸ ਹੈਬੀਅਸ ਕੋਰਪਸ ਦੀ ਪਟੀਸ਼ਨ 'ਚ ਇੱਕ ਵਾਰੈਂਟ ਅਫਸਰ ਪੁਆਇੰਟ ਹੁੰਦਾ ਉਹ ਵਾਰੈਂਟ ਅਫਸਰ ਉੱਥੇ ਜਾ ਕੇ ਉਹ ਵਾਰੈਂਟ ਅਫਸਰ ਦਾ ਨਾਂ ਹੈ ਜੀ ਅਜੇ ਕੁਮਾਰ ਵਾਰੰਟ ਅਫਸਰ ਜਿਨ੍ਹਾਂ ਨੂੰ ਹਾਈ ਕੋਰਟ ਨੇ ਅਪਾਇੰਟ ਕੀਤਾ ਵਾਰੰਟ ਅਫਸਰ ਦਾ ਕੰਮ ਹੁੰਦਾ ਹੈ ਕਿ ਜਦੋਂ ਕੋਈ ਹੈਬੀਅਸ ਕੋਰਪਸ ਫਾਈਲ ਹੁੰਦੀ ਹੈ ਵਾਰੰਟ ਅਫਸਰ ਨੇ ਜਿਹੜੇ ਪਾਰਟਿਕੂਲਰ ਥਾਣੇ ਦੇ ਵਿੱਚ ਹੈ ਉਹ ਥਾਣੇ ਦੇ ਵਿੱਚ ਜਾ ਕੇ ਰੇਡ ਕਰਨੀ ਹੈ ਰੇਡ ਕਰਕੇ ਉੱਥੇ ਰਿਪੋਰਟ ਬਣਾਉਣੀ ਹੈ ਕਿ ਬੰਦੇ ਲੱਭੇ ਕਿ ਨਹੀਂ ਲੱਭੇ ਸੋਸ ਵਾਰੰਟ ਅਫਸਰ ਨੇ ਜਦੋਂ ਉੱਥੇ ਰੇਡ ਕੀਤੀ ਤਾਂ ਉੱਥੇ ਜਿਹੜੇ ਬੰਦਿਆਂ ਦੇ ਬਾਬਤ ਹੈਬੀਅਸ ਕੋਰਪਸ ਪਾਈ ਗਈ ਸੀ ਉਹ ਬੰਦੇ ਉਥੋਂ ਲੱਭ ਜਾਂਦੇ ਨੇ ਤੇ ਜਦੋਂ ਇਹ ਬੰਦੇ ਲੱਭਦੇ ਨੇ ਤਾਂ ਵਾਰੈਂਟ ਅਫਸਰ ਦੀ ਰਿਪੋਰਟ ਬਣਦੀ ਹੈ ਕਿ ਮੈਂ ਉਰੇ ਹਾਈ ਕੋਰਟ ਦੇ ਹੁਕਮਾ ਮੁਤਾਬਕ 8:00 ਵਜੇ ਆਇਆ ਉਰੇ ਆ ਬੰਦਾ ਜਿਹੜਾ ਸੀ ਉਹ ਥਾਣੇ ਦੇ ਪ੍ਰੈਮਿਸਸ ਦੇ ਅੰਦਰੋਂ ਲੱਭਿਆ ਉਹ ਬੰਦੇ ਦੇ ਦੋਨੋਂ ਹੱਥ ਮਨੀਸ਼ ਉੱਥੇ ਲੱਭਿਆ ਉਹਦੇ ਦੋਨੋਂ ਹੱਥ ਪਿੱਛੇ ਬੰਨੇ ਹੋਏ ਸੀ ਉਹ ਵਾਰੈਂਟ ਅਫਸਰ ਨੇ ਰਿਕਵਰ ਕੀਤਾ ਉਹਨੇ ਵਾਪਸ ਹਾਈ ਕੋਰਟ ਨੂੰ ਰਿਪੋਰਟ ਬਣਾ ਕੇ ਦੇਤੀ ਔਰ ਰਿਪੋਰਟ ਦੇ ਉੱਤੇ ਹਾਈ ਕੋਰਟ ਦੇ ਵਿੱਚ ਕਿਉਂਕਿ ਹੈਬੀਅਸ ਦਾ ਕੰਮ ਹੁੰਦਾ ਡੈਟੀਨੂ ਨੂੰ ਰਿਕਵਰ ਕਰਾਉਣਾ ਉਹ ਮੁੜ ਕੇ ਕੇਸ ਉਥੇ ਡਿਸਪੋਜ਼ ਆਫ ਹੋ ਗਿਆ ਕਿ ਜੀ ਇਹ ਬੰਦੇ ਲੱਭ ਗਏ ਨੇ ਤੇ ਉਹ ਡਿਸਪੋਜ਼ ਆਫ ਹੋ ਗਿਆ ਸਰਵਪਾਟੀ ਆ ਜੀ ਐਡਵੋਕੇਟ ਨੇ ਉਸ ਹੈਬੀਅਸ ਦੇ ਉਹ ਸਾਡੇ ਨਾਲ ਉਰੇ ਬੈਠੇ ਨੇ ਉਸ ਤੋਂ ਬਾਅਦ ਇਹ ਘਟਨਾ ਹੈਗੀ ਹੈ 2025 ਦੀ ਤੇ 6 ਮਹੀਨੇ ਬੀਤ ਜਾਣ ਤੋਂ ਬਾਅਦ ਹੁਣ ਦੁਬਾਰਾ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਆ ਗਈਆਂ ਹੁਣ ਉਸ ਹੈਬੀਅਸ ਤੇ ਜਿਹੜੀ ਹਾਈ ਕੋਰਟ ਦੇ ਵਿੱਚ ਚੱਲੀ ਹਾਈ ਕੋਰਟ ਨੇ ਵਾਰੰਟ ਅਫਸਰ ਅਪੁਆਇੰਟ ਕੀਤਾ ਉਹ ਵਾਰੰਟ ਅਫਸਰ ਨੇ ਜਾ ਕੇ ਬੰਦੇ ਰਿਕਵਰ ਕੀਤੇ ਉਹ ਰਿਕਵਰ ਕਰਕੇ ਹਾਈ ਕੋਰਟ ਨੂੰ ਰਿਪੋਰਟ ਦੇਤੀ ਉਹ ਸਾਰਾ ਕੁਝ ਤਾਂ ਹੋ ਗਿਆ ਹੁਣ ਇੱਕ ਨਵਾਂ ਪਰਚਾ ਦਰਜ ਹੋ ਰਿਹਾ ਜਦੋਂ ਮੈਂ ਪਹਿਲਾਂ ਗੱਲ ਕੀਤੀ ਸੀ ਆ ਸੰਵਿਧਾਨ ਦੀ ਕਿ ਕੀ ਸੰਵਿਧਾਨ ਦੇ ਮੁਤਾਬਕ ਅਫਸਰਾਂ ਨੇ ਚੱਲਣਾ ਹੈ ਐਸਐਸਪੀ ਫਿਰੋਜ਼ਪੁਰ ਨੇ ਚੱਲਣਾ ਹੈ ਜਿਹੜੇ ਗੁਰਮੀਤ ਸਿੰਘ ਜੀ ਨੇ ਜਾਂ ਉੱਥੇ ਡੀਆਈਜੀ ਹੈ ਹਰਮਨਬੀਰ ਗਿੱਲ ਸਾਹਿਬ ਉਹਨਾਂ ਨੇ ਇੱਕ ਕਿਤਾਬ ਨਾਲ ਚੱਲਣਾ ਹੈ ਕਿ ਜੋ ਆਮ ਆਦਮੀ ਪਾਰਟੀ ਤੇ ਉਹਨਾਂ ਦੇ ਵਿਧਾਇਕ ਕਹਿੰਦੇ ਨੇ ਉਹਨਾਂ ਮੁਤਾਬਕ ਚੱਲਣਾ ਹੈ ਸੋਇਕ ਨਵਾਂ ਪਰਚਾ ਪਰਸੋ ਫਾਜ਼ਿਲਕਾ ਦੇ ਵਿੱਚ ਦਰਜ ਹੋ ਰਿਹਾ ਹੁਣ ਪਰਚੇ ਦਾ ਪਰਪਸ ਸਾਫ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਆ ਗਈ ਜਿਹੜੇ ਬੰਦੇ ਬਾਹਰ ਨੇ ਉਹਨਾਂ ਨੂੰ ਨਾਮਜ਼ਦ ਕਰੋ ਤਾਂ ਕਿ ਉੱਥੇ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਹੀ ਖੜਾਏ ਨਾ ਜਾ ਸਕਣ ਇਹ ਪਰਚਾ ਹੈਗਾ ਜੀ ਐਫ ਆਈ ਆਰ ਨੰਬਰ 165 ਸਿਟੀ ਜਲਾਲਾਬਾਦ ਤੇ ਇਹ 26 11 2025 ਨੂੰ ਇਹ ਰੀਸੈਂਟ ਪਰਚਾ ਦਰਜ ਹੈ ਤੇ ਹਾਸੋ ਹੀਣੀ ਗੱਲ ਹੈ ਯਾ ਮੰਦ ਭਾਗੀ ਗੱਲ ਇਹ ਪਰਚਾ ਕਹਿੰਦੇ ਜੀ ਜਿਹੜੀ ਉਸ ਦਿਨ ਹਾਈ ਕੋਰਟ ਦੇ ਵਿੱਚ ਹੈਬੀਅਸ ਕੋਰਪਸ ਫਾਈਲ ਹੋਈ ਹੈ ਮਲਕ ਕਮਾਲ ਦੇਖ ਲੋ ਅਫਸਰਾਂ ਦੀ ਹਾਈ ਕੋਰਟ ਨੂੰ ਟਿਚ ਜਾਣ ਰਹੇ ਨੇ ਇਹ ਕਹਿੰਦੇ ਜੀ ਜਿਹੜੀ ਆ ਹੈਬੀਅਸ ਕੋਰਪਸ ਹਾਈ ਕੋਰਟ ਚ ਫਾਈਲ ਹੋਈ ਹੈ ਉਹ ਬਿਲਕੁਲ ਬੇਬੁਨਿਆਦ ਤੇ ਝੂਠੇ ਤੱਥਾਂ ਤੇ ਹੋਈ ਸੀ ਉਹ ਬੰਦਾ ਕੋਈ ਉਥੇ ਥਾਣੇ ਦੇ ਵਿੱਚ ਮੌਜੂਦ ਨਹੀਂ ਸੀ ਵਾਰੰਟ ਅਫਸਰ ਕਹਿ ਰਿਹਾ ਮੌਜੂਦ ਹੈ ਵਾਰੰਟ ਅਫਸਰ ਦੀ ਰਿਪੋਰਟ ਹੈ ਉਹ ਕਹਿ ਰਿਹਾ ਕਿ ਹਾਈ ਕੋਰਟ ਦੇ ਹੁਕਮਾਂ ਤੇ ਮੈਂ ਆਇਆ ਤੇ ਮੈਂ ਬੰਦੇ ਨੂੰ ਰਿਕਵਰ ਕਰ ਲਿਆ ਆ ਸਾਡੀ ਮਹਾਨ ਪੁਲਿਸ ਜਿਹਦੇ ਡੀਜੀਪੀ ਸਾਹਿਬ ਜਵਾਬਦੇ ਨੇ ਇਹ ਕਹਿੰਦੇ ਜੀ ਉਹ ਪਰਚਾ ਜਿਹੜਾ ਜਿਹੜੀ ਉਹ ਹੈਵੀਐਸ ਕੋਰਪਸ ਪਾਈ ਸੀ ਉਹ ਝੂਠੀ ਐਬੀਐਸ ਕੋਰਪਸ ਸੀ ਉਹ ਬੰਦਾ ਥਾਣੇ ਚੋਂ ਨਹੀਂ ਲੱਭਿਆ ਉਹ ਬੰਦੇ ਨੂੰ ਇਹ ਆਪ ਲੈ ਕੇ ਆਏ ਨੇ ਤੇ ਕਿਹੜੀ ਗੱਡੀ ਚ ਲੈ ਕੇ ਆਏ ਨੇ ਪਰਚੇ 'ਚ ਕਹਿੰਦੇ ਨੇ ਗੱਡੀ ਸਕੋਰਪੀਓ ਐਨ ਰੰਗ ਕਾਲਾ ਜਿਹਦਾ ਨੰਬਰ ਹੈ ਪੀਬੀ 7436 ਕਟ ਤੇ ਗੱਡੀ ਪਤਾ ਕਿਹੜੀ ਐ ਇਹ ਗੱਡੀ ਉਹ ਐ ਜਿਹੜੀ ਗੱਡੀ ਦੇ ਵਿੱਚ ਵਾਰੈਂਟ ਅਫਸਰ ਹਾਈ ਕੋਰਟ ਤੋਂ ਉਥੇ ਗਿਆ ਤੇ ਹਾਈ ਕੋਰਟ ਵਾਪਸ ਆਇਆ ਤੇ ਹੁਣ ਕਹਿਣਾ ਕੀ ਚਾਰੀ ਐ ਪੰਜਾਬ ਪੁਲਿਸ ਕਿ ਜੀ ਵਾਰੈਂਟ ਅਫਸਰ ਆਪਣੀ ਗੱਡੀ 'ਚ ਹੀ ਮਨੀਸ਼ ਨੂੰ ਲੈ ਕੇ ਗਿਆ ਉਥੇ ਜਾ ਕੇ ਵਾਰੈਂਟ ਅਫਸਰ ਨੇ ਰਿਪੋਰਟ ਤਿਆਰ ਕਰ ਲਈ ਤੇ ਵਾਰੈਂਟ ਅਫਸਰ ਵਾਪਸ ਆ ਗਿਆ ਤੇ ਮੈਂ ਤਾਂ ਹੁਣ ਸ਼ਾਬਾਸ਼ੀ ਉਹ ਕਹਿਣੀ ਚਾਹੂੰਗਾ ਕਿ ਸਾਮ-ਦਾਮ ਦੰਦ ਵਿੱਚ ਆਪਾਂ ਇੰਨੇ-ਇੰਨੇ ਹੋ ਗਏ ਕਿ ਆਪਾਂ ਫੈਕਟ ਹੀ ਨਹੀਂ ਚੈੱਕ ਕਰ ਰਹੇ ਤੁਸੀਂ ਹਾਈ ਕੋਰਟ ਦੇ ਵਿੱਚ ਪਈ ਹੈਬੀਅਸ ਕੋਰਪਸ ਨੂੰ ਕਹਿ ਰਹੇ ਹੋ ਕਿ ਜੀ ਉਹ ਗਲਤ ਤੱਥਾਂ ਤੇ ਪਈ ਹੈ। ਇਹੀ ਕਹਿਣਾ ਚਾ ਰਹੇ ਆਪਾਂ। ਤਾਂ ਫਿਰ ਰਾਈਟ ਪਲੇਟਫਾਰਮ ਕੀ ਹੈ? ਮਾਨਯੋਗ ਪੰਜਾਬ ਰਿਆਣਾ ਹਾਈ ਕੋਰਟ 'ਚ ਐਪਲੀਕੇਸ਼ਨ ਲੱਗੂਗੀ। ਉਹ ਪਟੀਸ਼ਨ ਦੀ ਰਵਾਈਵਲ ਦੀ ਐਪਲੀਕੇਸ਼ਨ ਲੱਗੂਗੀ ਕਿ ਪੰਜਾਬ ਪੁਲਿਸ ਸਰਵੇ ਸਰਵੇ ਕਿ ਪੰਜਾਬ ਪੁਲਿਸ ਮਾਨਯੋਗ ਹਾਈ ਕੋਰਟ ਤੋਂ ਉੱਪਰ ਹੈ ਕਿ ਪੰਜਾਬ ਪੁਲਿਸ ਸਿੱਧਾ ਹੀ ਪਰਚਾ ਦਰਜ ਕਰਕੇ ਤੇ ਸਿੱਧਾ ਹੀ ਕਹੂਗੀ ਕਿ ਜੀ ਅਸੀਂ ਬੰਦੇ ਅਰੈਸਟ ਕਰਨੇ ਨੇ ਔਰ ਹੁਣ ਕਮਾਲ ਹੈ ਕਿ ਬੰਦੇ ਕਿਹੜੇ ਨਾਮਜ਼ਦ ਕਰਤੇ ਵਰਦੇਵ ਸਿੰਘ ਬੋਬੀ ਮਾਨ ਕਿਉਂਕਿ ਜ਼ਿਲ੍ਹਾ ਫਾਜ਼ਿਲਕਾ ਦੇ ਪ੍ਰਧਾਨ ਨੇ ਪਹਿਲਾਂ ਹੀ 142 ਨੰਬਰ 'ਚ ਉਹ ਅਰੇਸਟਡ ਨੇ ਉਹ ਜੇਲ੍ਹ 'ਚ ਨੇ ਨਰਦੇਵ ਸਿੰਘ ਕਿਉਂਕਿ ਗੁਰੂ ਹਰਸਾਹੇ ਦੇ ਹਲਕਾ ਇੰਚਾਰਜ ਹੈ ਅਗਲਾ ਹੈ ਜੀ ਹਰਪਿੰਦਰ ਸਿੰਘ ਹੁਣੇ ਹਰਪਿੰਦਰ ਸਿੰਘ ਕੌਣ ਹੈ ਜੀਨੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨੀ ਇਹ ਉਹ ਹਰਪਿੰਦਰ ਸਿੰਘ ਹੈ ਜਿਹਨੂੰ ਨਾਮਜ਼ਦ ਕਰਤਾ ਇਹ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ ਅਗਲਾ ਹੈ ਜੀ ਹਰਮਨ ਸਿੰਘ ਹਰਮਨ ਸਿੰਘ ਇਹ ਉਹਨਾਂ ਦਾ ਕਜ਼ਨ ਹੈ ਜੀ ਇਹ ਸਾਰੇ ਬੰਦੇ ਕਿਉਂਕਿ ਉੱਥੇ ਹਲਕੇ ਦਾ ਕੰਮ ਦੇਖਦੇ ਨੇ ਫੇਰ ਹੈ ਜੀ ਗੁਰਸੇਵਕ ਸਿੰਘ ਮਾਨ ਕੈਸ਼ ਮਾਨ ਕਿਉਂਕਿ ਦੋਨੋਂ ਵੱਡੇ ਭਰਾ ਇਸ ਸਮੇਂ ਉਹਨਾਂ ਦੇ ਜੇਲ੍ਹ ਦੇ ਵਿੱਚ ਨੇ ਤੇ ਪਿੱਛੋਂ ਹਲਕੇ ਦੀ ਗਤੀਵਿਧੀ ਚਲਾਉਣੀ ਉਹ ਹਲਕੇ ਦੇ ਵਿੱਚ ਕਿਹੜੇ ਕੈਂਡੀਡੇਟ ਚੱਲਣੇ ਨੇ ਇਲੈਕਸ਼ਨ ਆ ਗਈ ਫੇਰ ਆ ਗਿਆ ਮਨੀਸ਼ ਕੁਮਾਰ ਇਹ ਪੀਏ ਹੈ ਫੇਰ ਉਹਨਾਂ ਦਾ ਬੇਟਾ ਮੋਵੀ ਮਾਨਜੀ ਦਾ ਸੋ ਇਹ ਜਿਹੜੀਆਂ ਚੀਜ਼ਾਂ ਸੌਰੀ ਨੋਨੀ ਮਾਨਜੀ ਦਾ ਬੇਟਾ ਸੋ ਹੁਣ ਅੱਜ ਮੈਂ ਪੰਜਾਬ ਪੁਲਿਸ ਤੋਂ ਉਰੇ ਬਹਿ ਕੇ ਸਵਾਲ ਕਰਨਾ ਚਾਹੁੰਦਾ ਕਿ ਇਹ ਜਿਹੜਾ ਹਾਈ ਕੋਰਟ ਨੂੰ ਸੁਪਰੀਮ ਕੋਰਟ ਨੂੰ ਕਿਉਂਕਿ ਆਪਾਂ ਤਾਂ ਰੋਜ਼ ਹੀ ਦੇਖਦੇ ਹਲੇ ਤੱਕ ਕੰਚਨ ਪ੍ਰੀਤ ਦੇ ਤਾਜ਼ੇ ਤਾਜ਼ੇ ਕੇਸ ਚ ਆਪਾਂ ਦੇਖਿਆ ਕਿ ਕਿਸ ਤਰੀਕੇ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜੱਜਮੈਂਟਾਂ ਦੀ ਧੱਜੀਆਂ ਉਡਾਈਆਂ ਤੇ ਉੱਥੇ ਜਾ ਕੇ ਉਹਨੂੰ ਅਰੈਸਟ ਕੀਤਾ ਤੇ ਬਾਅਦ ਚ ਉਹਦਾ ਕੀ ਸਿੱਟਾ ਨਿਕਲਿਆ ਰਾਤ ਨੂੰ ਅਦਾਲਤ ਲੱਗੀ ਹਾਈ ਕੋਰਟ ਮੇ ਹੁਕਮਾਂ ਤੇ ਲੱਗੀ ਤੇ ਛੱਡਣਾ ਪਿਆ ਹੁਣ ਇਸ ਕੇਸ ਦੇ ਵਿੱਚ ਵੀ ਹੈਬੀਅਸ ਦਾ ਪਈ ਹਾਈ ਕੋਰਟ ਚ ਗਲਤ ਪਈ ਸਹੀ ਪਈ ਇਹ ਫੈਸਲਾ ਹਾਈ ਕੋਰਟ ਨੇ ਕਰਨਾ ਹੈ ਕਿ ਪੰਜਾਬ ਪੁਲਿਸ ਨੇ ਕਰਨਾ ਇਸ ਤਰੀਕੇ ਦੇ ਨਾਲ ਝੂਠੇ ਪਰਚੇ ਦਰਜ ਕਰਕੇ ਔਰ ਦਰਜ ਆਪਾਂ ਕਿਹਦੇ ਬਿਹਫਤੇ ਕਰ ਰਹੇ ਆਂ ਲੋਕਲ ਐਮ ਐਲ ਏ ਦੇ ਬਿਹਫਤੇ ਕਰ ਰਹੇ ਆਂ ਕਰਨਾ ਕੀ ਚਾਹੁੰਦੇ ਆਂ ਬੰਦਿਆਂ ਨੂੰ ਧੱਕੇ ਨਾਲ ਪ੍ਰੈਸ਼ਰਾਈਜ਼ ਕਰਦੇ ਆਂ ਜਾਂ ਤਾਂ ਉਹਨਾਂ ਨੂੰ ਕਹਿੰਦੇ ਆ ਕਿ ਸਾਡੀ ਪਾਰਟੀ 'ਚ ਆ ਜਾਓ ਜਾਂ ਆਪਾਂ ਕਹਿਣਾ ਚਾਹੁੰਦੇ ਆਂ ਕਿ ਤੁਸੀਂ ਚੋਣਾਂ ਨਾਲ ਲੜੋ ਤੇ ਪਰ ਇੱਥੋਂ ਤਾਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਕੋਈ ਰੂਲ ਆਫ ਲਾਅ ਤਾਂ ਰਿਹਾ ਨਹੀਂ ਪੰਜਾਬ ਦੇ ਵਿੱਚ ਤਾਂ ਧੱਕੇਸ਼ਾਹੀ ਚੱਲ ਰਹੀ ਹੈ ਪੁਲਿਸ ਰਾਜ ਬਣ ਚੁੱਕਿਆ ਹੈ ਐਸਐਸਪੀ ਡੀਆਈਜੀ ਡੀਜੀਪੀ ਸਾਹਿਬ ਕਿ ਆਪਣੇ ਦਫ਼ਤਰਾਂ 'ਚ ਬਹਿ ਕੇ ਫੈਸਲੇ ਹੋਣਗੇ ਨਹੀਂ ਅੱਜ ਮੈਂ ਇਹ ਐਫਆਈਆਰ ਤੇ ਔਰ ਇਹਦਾ ਜੋ ਲੀਗਲ ਰਿਕੋਰਸ ਹੈ ਮੈਂ ਬਹੁਤ ਖੁੱਲੇ ਮਨ ਦੇ ਨਾਲ ਔਰ ਇਹ ਮੈਂ ਅਫਸਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਲੀਗਲ ਰਿਕੋਰਸ ਲਈ ਹਾਈ ਕੋਰਟ ਤੱਕ ਜਾਣੀ ਹੈ ਕਿਉਂਕਿ ਹੈਬੀਅਸ ਪੈਸੀ ਹਾਈ ਕੋਰਟ ਦੇ ਵਿੱਚ ਉਹਦਾ ਸਹੀ ਗਲਤ ਦਾ ਫੈਸਲਾ ਕੀਤਾ ਹਾਈ ਕੋਰਟ ਨੇ ਰਿਪੋਰਟ ਦਿੱਤੀ ਵਾਰੈਂਟ ਅਫਸਰ ਨੇ ਤੇ ਤੁਸੀਂ ਆ ਜਿਹੜਾ ਇਹ 26 11 ਨੂੰ ਇਹ ਨਵਾਂ ਪਰਚਾ ਦਰਜ ਕਰਤਾ ਬਿਨਾ ਹਾਈ ਕੋਰਟ ਦੇ ਵਿੱਚ ਕੋਈ ਐਪਲੀਕੇਸ਼ਨ ਲਾਏ ਇਹ ਸਮਝਾਉਂਦੀ ਹੈ ਇਹ ਪੰਜਾਬ ਦੇ ਲੋਕਾਂ 'ਚ ਸਮਝਦੇ ਨੇ ਕਿ ਤੁਸੀਂ 420 ਕਰ ਰਹੇ ਹੋ ਹੁਣ ਕੋਟਾਂ ਦੇ ਨਾਲ ਵੀ ਤੁਸੀਂ ਕੋਰਟ ਨਹੀਂ ਜਾਣਾ ਚਾਹੁੰਦੇ ਤੁਸੀਂ ਕੋਰਟ ਨਹੀਂ ਐਪਲੀਕੇਸ਼ਨ ਲਾ ਰਹੇ ਤੁਸੀਂ ਆਪਣੇ ਘਰੇ ਬਹਿ ਕੇ ਆਪ ਇਹ ਜਿਹੜੇ ਫੈਸਲੇ ਕਰਨੇ ਚਾ ਰਹੇ ਹੋ ਇਹ ਸਾਰਾ ਸਮਝ ਆ ਰਿਹਾ ਕਿ ਤੁਹਾਡਾ ਇੱਕੋ ਪਰਪਸ ਹੈ ਕਿ ਉੱਥੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਸਾਰੇ ਦਾ ਸਾਰਾ ਪਰਿਵਾਰ ਇਨਵੋਲਵ ਕਰਦੇ ਔਰ ਇਸ ਐਫ ਆਈ ਆਰ ਦੇ ਵਿੱਚ ਅਣਪਛਾਤੀ ਲੇਡੀਜ਼ ਵੀ ਲਿਖੀਆਂ ਨੇ ਅਣਪਛਾਤੀਆਂ ਲੇਡੀਜ਼ ਉਹਦਾ ਕਾਰਨ ਕੀ ਹੈ ਕਿ ਉਹਨਾਂ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਜਿਹੜੇ ਕੈਂਡੀਡੇਟ ਨੇ ਕਿ ਜੇ ਤੁਸੀਂ ਕਾਗਜ਼ ਭਰੇ ਤਾਂ ਤੁਹਾਡੇ ਘਰਦਿਆਂ ਨੂੰ ਚਾਹੇ ਤੁਹਾਡੇ ਘਰੇ ਕੋਈ ਨੂੰਹ ਹੈ ਚਾਹੇ ਤੁਹਾਡੀ ਘਰ ਵਾਲੀ ਹੈ ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ ਤਾਂ ਇਹ ਤੋਂ ਵੱਡੀ ਮੈਨੂੰ ਨਹੀਂ ਲੱਗਦਾ ਕਿ ਕੋਈ ਹਾਈ ਹੈਂਡਡਨੈਸ ਪੰਜਾਬ ਪੁਲਿਸ ਕਰ ਸਕਦੀ ਹੈ ਕਿ ਹਾਈ ਕੋਰਟ ਦੀ ਐਬੀਐਸ ਤੇ ਬਿਨਾ ਹਾਈ ਕੋਰਟ ਤੇ ਐਪਲੀਕੇਸ਼ਨ ਲਾਏ ਇੱਕ ਨਵਾਂ ਪਰਚਾ ਦਰਜ ਕਰਦੇ ਹਾਂ ਐਨ ਪਹਿਲਾਂ ਕਦੋਂ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ ਇੱਕ ਤਰੀਕ ਤੋਂ ਨਾਮੀਨੇਸ਼ਨ ਸ਼ੁਰੂ ਹੈ ਔਰ ਇਹ ਪਰਪਸ ਸਿਰਫ ਤੇ ਸਿਰਫ ਉਥੇ ਰੋਕਣਾ ਸੋ ਇਸ ਗੱਲ ਦੀ ਜਿਹੜੀ ਜਵਾਬ ਦੇਈ ਹੈ ਇਹ ਮੈਂ ਅੱਜ ਜ਼ਰੂਰ ਮੰਗਣੀ ਚਾਹੂੰਗਾ ਕਿ ਕਰ ਕੀ ਰਹੇ ਆਪਾਂ ਕੀ ਅਸੀਂ ਸਿਰਫ ਐਮਐਲਏ ਜਿਹੜਾ ਜਗਦੀਪ ਗੋਲਡੀ ਕਮੋਜ ਉਦੋਂ ਇਸ਼ਾਰਿਆਂ ਤੇ ਚੱਲਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇਸ਼ਾਰਿਆਂ ਤੇ ਚੱਲਣਾ ਹੈ ਕਿ ਆਹ ਜਿਹੜਾ ਸੰਵਿਧਾਨ ਹੈ ਜੋ ਇਹ ਸਾਨੂੰ ਕਹਿ ਰਿਹਾ ਅਸੀਂ ਇਹਦੇ ਤੇ ਚੱਲਣਾ ਸੋ ਅੱਜ ਇਸ ਗੱਲ ਦਾ ਜਵਾਬ ਉਰੇ ਜ਼ਰੂਰ ਬਣਦਾ ਹੈ ਤੇ ਜਵਾਬ ਇਹ ਦੇਣਾ ਪਊਗਾ ਪ੍ਰਸ਼ਾਸਨ ਨੂੰ ਕਿ ਇਹੋ ਜੇ ਜਿਹੜੀ ਤੱਕੇਸ਼ਾਈ ਹੈ ਇਹ ਕਿਹਸਾ ਤੱਕ ਜਾਊਗੀ ਕਿਉਂਕਿ ਇਹ ਰੋਜ਼ ਅਦਾਲਤਾਂ ਚ ਡਿਗਰੀ ਹੈ ਨਛੱਤਰ ਦੇ ਕੇਸ ਦੇ ਵਿੱਚ ਕੀ ਹੋਇਆ ਛੱਡਿਆ ਨਛੱਤਰ ਹਾਈ ਕੋਰਟ ਨੇ ਗਲਤ ਗ੍ਰਿਫਤਾਰੀ ਕੀਤਾ ਕੰਚਨਪ੍ਰੀਤ ਨੂੰ ਰਿਲੀਜ਼ ਕੀਤਾ ਗਲਤ ਗ੍ਰਿਫਤਾਰੀ ਸੀ ਔਰ ਇਹ ਪਰਚਾ ਵੀ ਜਿਹੜਾ ਦਰਜ ਹੋਇਆ ਇਹਦੇ ਉਹੀ ਹਸ਼ਰ ਹੋਣਾ ਕਿਉਂਕਿ ਬਿਲਕੁਲ ਝੂਠਾ ਪਰਚਾ ਬਿਲਕੁਲ ਬੇਬੁਨਿਆਦ ਫੈਕਟਸ ਦੇ ਉੱਤੇ ਪਰਚਾ ਹਾਈ ਕੋਰਟ ਦੀ ਰਿਪੋਰਟ ਸਾਹਮਣੇ ਹੈ ਕਿ ਹੈਬੀਅਸ ਕੋਰਪਸ ਫਾਈਲ ਹੋਈ ਬੰਦਾ ਰਿਲੀਜ਼ ਹੋਇਆ ਤੇ ਪੰਜਾਬ ਪੁਲਿਸ ਕਹਿੰਦੀ ਹੈ ਨਹੀਂ ਜੀ ਉਹ ਤਾਂ ਸਾਰਾ ਛੜੇ ਅੰਤਰ ਰਚਿਆ ਸੀ ਉਹ ਤਾਂ ਕਾਲੀ ਸਕੋਰਪੀਓ ਦੇ ਵਿੱਚ ਉਹ ਬੰਦੇ ਨੂੰ ਠਾਣੇ ਲਿਆਂਦਾ ਉਹ ਕਾਲੀ ਸਕੋਰਪੀਓ ਜਿਹਦੇ ਵਿੱਚ ਵਾਰੰਟ ਅਫਤਰ ਠਾਣੇ ਗਿਆ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਤੋਂ ਵੱਡੀ ਵਧੀਕੀ ਇਹ ਤੋਂ ਵੱਡੀ 420 ਕੋਈ ਅੱਜ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ ਕਰ ਸਕਦੀ ਤੁਹਾਡਾ ਕਿਸੇ ਦਾ ਕੋਈ ਸਵਾਲ ਹੋਵੇ ਜੀ ਦੇਖੋ ਪੋਲੀਟੀਕਲ ਵੈਂਡੇਟੇ ਦਾ ਮੈਂ ਅਫਸਰ ਸ਼ਾਹੀ ਨੂੰ ਬੇਨਤੀ ਕਰਨੀ ਚਾਹਣਾ ਇਹ ਰਹਿ ਗਿਆ ਇੱਕ ਸਾਲ ਆਮ ਆਦਮੀ ਪਾਰਟੀ ਦਾ ਉਹਨਾਂ ਦੀ ਬੁਖਲਾਹਟ ਸਭ ਦੇ ਸਾਹਮਣੇ 2027 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਮਝ ਆ ਗਿਆ ਕਿ ਸਾਡੀ ਹੁਣ ਲੋਕਾਂ ਦੇ ਮਨੋਂ ਅਸੀਂ ਲੱਤ ਗਏ ਆ ਇੱਕ ਸਾਲ ਚ ਇਹ ਕਰ ਕੀ ਲੈਣਗੇ ਜਿਹੜੇ ਅਫਸਰ ਅਜ ਇੰਨੇ ਪ੍ਰੈਸ਼ਰ ਦੇ ਵਿੱਚ ਆ ਰਹੇ ਨੇ ਫਜ਼ੀਅਤ ਹੋ ਕੀਦੀ ਰਹੀ ਹੈ ਅਗਰ ਨਛੱਤਰ ਸਿੰਘ ਗਿੱਲ ਨੂੰ ਹਾਈ ਕੋਰਟ ਨੇ ਛੱਡਿਆ ਤਾਂ ਉਥੇ ਫਜ਼ੀਅਤ ਹੋਈ ਕੀਦੀ ਅਫਸਰ ਸ਼ਾਹੀ ਦੀ ਹੋਈ ਅਫਸਰਾਂ ਦੀ ਹੋਈ ਅਗਰ ਕੰਚਨਪ੍ਰੀਤ ਨੂੰ ਕੋਰਟ ਨੇ ਛੱਡਿਆ ਤਾਂ ਉਦੋਂ ਕੋਰਟ ਦੇ ਵਿੱਚ ਜੋ ਕਮੈਂਟ ਹੋਏ ਨੇ ਜਿਹੜੇ ਉੱਥੇ ਦੋ ਡੀਐਸਪੀ ਹਾਜ਼ਰ ਸੀ ਜਿਹੜਾ ਐਸਐਚਓ ਹਾਜ਼ਰ ਸੀ ਕੋਰਟ ਨੂੰ ਇਹ ਸਪਸ਼ਟ ਕਹਿਣਾ ਪਿਆ ਕਿ ਕੰਚਨਪ੍ਰੀਤ ਦੀ ਗ੍ਰਿਫਤਾਰੀ ਅਨਕਨਸਟੀਟਿਊਸ਼ਨਲ ਹੈ ਅਨੈਥੀਕਲ ਹੈ ਪੁਲਿਸ ਨੇ ਜਾਣ ਬੁੱਝ ਕੇ ਆਪਦੇ ਦਾਇਰੇ ਚੋਂ ਬਾਹਰ ਜਾ ਕੇ ਕੀਤੀ ਤਾਂ ਫਿਰ ਉੱਥੇ ਜਵਾਬਦੇਹੀ ਕਿਦੀ ਹੋਈ ਅਫਸਰਾਂ ਦੀ ਹੋਈ ਸੋ ਅਫਸਰ ਇਹ ਜਿਹੜੇ ਸਾਮ-ਦਾਮ ਦੰਦਬੇਦ ਦੇ ਪ੍ਰੈਸ਼ਰ ਚ ਆ ਕੇ ਕੰਮ ਨਾ ਕਰਨ ਅਫਸਰ ਸਿਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ ਕਿਉਂਕਿ ਅਦਾਲਤਾਂ ਦੇ ਵਿੱਚ ਜਵਾਬਦੇਹੀ ਅਫਸਰਾਂ ਨੂੰ ਦੇਣੀ ਹੈ ਤੇ ਜਿਹੜਾ ਵੀ ਅਫਸਰ ਸਿਵਿਧਾਨ ਦੇ ਦਾਇਰੇ ਤੋਂ ਬਾਹਰ ਜਾਊਗਾ ਵਰਦੀ ਦੀ ਮਰਿਆਦਾ ਤੋਂ ਬਾਹਰ ਜਾਊਗਾ ਉਹ ਜਵਾਬਦੇਹੀ ਲਈ ਤਿਆਰ ਰਵੇ ਇਹ ਤਾਂ 1 ਸਾਲ ਬਾਅਦ ਇਹਨਾਂ ਨੇ ਨਹੀਂ ਲੱਭਣਾ ਫਿਰ ਅਫਸਰਾਂ ਨੂੰ ਪਤਾ ਹੈ ਕਿ ਜਦੋਂ ਅਦਾਲਤ ਦੇ ਵਿੱਚ ਜਵਾਬਦੇਹੀ ਹੁੰਦੀ ਹੈ ਉਹ ਕਈ ਸਾਲਾਂ ਬੱਧੀ ਚੱਲਦੀ ਹੈ ਤੇ ਬਹੁਤ ਵੱਡੇ ਕਈ ਵਾਰ ਸਰਵਿਸ ਦੇ ਨੁਕਸਾਨ ਹੋ ਜਾਂਦੇ ਨੇ ਸੋ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ ਕਿਉਂਕਿ ਹੁਣ ਅੱਗੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਵੀ ਆ ਗਈਆਂ ਜਿਹੜਾ ਧੱਕਾ ਇਹ ਇਲੈਕਸ਼ਨਾਂ 'ਚ ਹੋਊਗਾ ਜਦਾ ਝੂਠਾ ਇੱਕ ਪਰਚਾ ਦਿੱਤਾ ਜਿਹਨੂੰ ਤਾਂ ਕੋਰਟ ਲੈ ਕੇ ਜਾ ਰਹੇ ਆ ਜਿਹੜਾ ਤਾਂ ਹੁਣ ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿ ਇਹ ਤੇ ਵੀ ਜਵਾਬਦੇਹੀ ਤੈਅ ਕਰਾਵਾਂਗੇ ਪਰ ਉਹਦੇ ਬਾਅਦ ਵੀ ਮੈਂ ਕਹਿ ਰਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਤੀਆਂ 'ਚ ਆਪਣੀ ਜ਼ਿੰਮੇਵਾਰੀ ਨਿਭਾਉਣ ਪੋਲਿਟੀਕਲ ਪਾਰਟੀਆਂ ਦੀ ਆਪਣੀ ਜ਼ਿੰਮੇਵਾਰੀ ਹੈ ਅਫਸਰ ਸ਼ਹੀ ਦੀ ਆਪਣੀ ਜ਼ਿੰਮੇਵਾਰੀ ਹੈ ਸੋ ਮਰਿਆਦਾ 'ਚ ਰਹਿ ਕੇ ਅਮਨੋ ਆਮਨ ਦੇ ਨਾਲ ਚੋਣਾ ਕਰਾਓ ਨਹੀਂ ਤਾਂ ਫਿਰ ਇਲੈਕਸ਼ਨ ਕਮਿਸ਼ਨ ਵੀ ਹੈ ਅਦਾਲਤਾਂ ਵੀ ਹੈ ਇਨਸਾਫ ਤਾਂ ਹੋਏਗਾ ਬੜੀ ਚੰਗੀ ਗੱਲ ਹੈ ਜੀ ਅਸਲ ਦੇ ਵਿੱਚ ਜਿਹੜਾ ਰਾਈਟ ਪਲੇਟਫਾਰਮ ਹੈ ਉੱਥੇ ਜਾਣਾ ਚਾਹੀਦਾ ਕੰਚਨਪ੍ਰੀਤ ਦੀ ਜਿਹੜੀ ਗ੍ਰਿਫਤਾਰੀ ਹੈ ਦੇਖੋ ਮੈਂ ਬਹੁਤ ਸਪਸ਼ਟ ਕਹਿ ਦਿੰਦਾ ਤੁਸੀਂ ਸਵਾਲ ਕੀਤਾ ਕੰਚਨਪ੍ਰੀਤ ਆਪਣੇ ਮਾਤਾ ਜੀ ਦੀ ਕੈਂਪੇਨ ਕਰਨ ਦੇ ਲਈ ਭਾਰਤ ਆਈ ਸੀ 2 ਮਹੀਨੇ ਪਹਿਲਾਂ ਆਈ ਸੀ ਔਰ ਜਿੱਦਣ ਕੰਚਨਪ੍ਰੀਤ ਭਾਰਤ ਆਈ ਸੀ ਉਸ ਦਿਨ ਉਹਦੇ ਖਿਲਾਫ ਇੱਕ ਵੀ ਪਰਚਾ ਨਹੀਂ ਸੀ ਕਿਸੇ ਪਰਚੇ 'ਚੋਂ ਲੜਿੰਦਾ ਨਹੀਂ ਸੀ ਕਿਸੇ ਪਰਚੇ 'ਚੋਂ ਪੀਓ ਨਹੀਂ ਸੀ ਚਾਰ ਪਰਚੇ ਉਹਦੇ ਤੇ ਦਰਜ ਹੋਏ ਇਹੀ ਇਲੈਕਸ਼ਨ ਦੇ ਦੌਰਾਨ ਹੋਏ ਚਾਰਾਂ ਪਰਚਿਆਂ 'ਚ ਉਹਨੂੰ ਐਂਟੀਸਿਪੇਟਰੀ ਬੇਲ ਅਦਾਲਤਾਂ ਨੇ ਦਿੱਤੀ ਹਾਲਾਂਕਿ ਸਰਕਾਰ ਨੇ ਤਾਂ ਬਹੁਤ ਹੋਅੱਲਾ ਮਚਾਇਆ ਸੀ ਅਕੇ ਜੀ ਇਹ ਤਾਂ ਬਹੁਤ ਕ੍ਰਿਮੀਨਲ ਬੰਦੇ ਨੂੰ ਅਕਾਲੀ ਦਲ ਟਿਕਟ ਦਿੰਦਾ ਤੇ ਫਿਰ ਅਦਾਲਤਾਂ ਨੇ ਤਾਂ ਮੰਨਿਆ ਨਹੀਂ ਕ੍ਰਿਮੀਨਲ ਇਹ ਤਾਂ ਕਹਿੰਦੇ ਸੀ ਜੀ ਕੰਚਨਪ੍ਰੀਤ ਨੇਪਾਲ ਭੱਜ ਗਈ ਨੇਪਾਲੋਂ ਆਈ ਸੀ ਅਸੀਂ ਉਦੋਂ ਵੀ ਕਿਹਾ ਸੀ ਵੀ ਭਾਈ ਪੁਲਿਸ ਕੋਈ ਫਾਈਨਲ ਅਥਾਰਟੀ ਨਹੀਂ ਕੰਚਨਪ੍ਰੀਤ ਤੇ ਪਰਚੇ ਦਿੱਤੇ ਨੇ ਤੁਸੀਂ ਉਹਨੂੰ ਫੜਨਾ ਚਾਹੁੰਦੇ ਹੋ ਅਦਾਲਤ ਦੇ ਵਿੱਚ ਬੇਲ ਲੱਗੀ ਹੈ ਬੇਲ ਮਿਲੀ ਕੰਚਨਪ੍ਰੀਤ ਇਨਵੈਸਟੀਗੇਸ਼ਨ ਜੁਆਇਨ ਕਰਨ ਗਈ ਤੇ ਉੱਥੇ ਸੁਪਰੀਮ ਕੋਰਟ ਦੀਆਂ ਧੱਜੀਆਂ ਕਿਹਨੇ ਉਡਾਈਆਂ ਸੁਪਰੀਮ ਕੋਰਟ ਨੇ ਕੀ ਕਹ ਬੜਾ ਕੈਟੈਗੋਰਿਕ ਹੈ ਬੜਾ ਕਲੀਅਰ ਹੈ ਕਿ ਜੇ ਬੰਦਾ ਕਿਸੇ ਪਰਚੇ ਦੇ ਵਿੱਚ ਹਾਈ ਕੋਰਟ ਜਾਂ ਕਿਸੇ ਵੀ ਕੋਰਟ ਦੇ ਹੁਕਮਾਂ ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਆਇਆ ਤੁਸੀਂ ਉਹਨੂੰ ਕਿਸੇ ਐਡੀਸ਼ਨਲ ਅਫੈਂਸ 'ਚ ਗ੍ਰਿਫਤਾਰ ਨਹੀਂ ਕਰ ਸਕਦੇ ਇਹ ਬਹੁਤ ਕਲੀਅਰ ਸੀ ਤੇ ਕੰਚਨਪ੍ਰੀਤ ਨੂੰ ਇੱਕ ਬੇਲੇਬਲ ਅਫੈਂਸਾਂ ਦੇ ਪਰਚੇ 'ਚ 111 ਧਾਰਾ ਐਡ ਕੀਤੀ ਜਿਹੜੀ ਕਿ ਬਣਦੀ ਨਹੀਂ ਸੀ ਉਹ 111 ਚ ਗ੍ਰਿਫਤਾਰ ਕੀਤਾ ਤੇ ਫਿਰ ਛੱਡਣਾ ਪਿਆ ਨਾ ਸੋ ਇਥੋਂ ਸਪੱਸ਼ਟ ਹੈ ਕਿ ਇਹ ਜਿਹੜੇ ਪੁਲਿਸ ਹੈ ਇਹ ਪੋਲਿਟਿਕਲ ਪ੍ਰੈਸ਼ਰ ਦੇ ਅੰਦਰ ਕੰਮ ਕਰ ਰਹੀ ਹੈ ਪੋਲਿਟਿਕਲ ਪ੍ਰੈਸ਼ਰ ਚ ਆ ਕੇ ਬੇਤੁਕੇ ਕੰਮ ਕਰਦੀ ਹੈ ਜਿਵੇਂ ਨਸ਼ੱਤਰ ਗਿੱਲ ਦੇ ਕੇਸ ਚ ਕੀਤਾ ਜਿਵੇਂ ਕੰਚਨ ਦੇ ਕੇਸ ਚ ਕੀਤਾ ਉਵੇਂ ਆ ਜਿਹੜੀ ਐਫ ਆਈ ਆਰ ਹੈ ਇਹ ਬਿਲਕੁਲ ਉਸੇ ਲੀਹਾਂ ਦੇ ਉੱਤੇ ਹੈ ਤੇ ਇਸ ਐਫ ਆਈ ਆਰ ਦਾ ਵੀ ਉਹੀ ਅਸਰ ਹੋਏਗਾ ਕਿਉਂਕਿ ਇਹਦਾ ਮਕਸਦ ਉਹਨਾਂ ਦੇ ਪਰਿਵਾਰ ਨੂੰ ਇਨਵੋਲ ਕਰਨਾ ਹੈ ਇਹਦਾ ਮਕਸਦ ਉੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਸਾਡੇ ਕੈਂਡੀਡੇਟ ਆ ਉਹਨੂੰ ਇਨਵੋਲ ਕਰਨਾ ਤਾਂ ਕਿ ਨਾ ਕੋਈ ਪੈਰਵਾਹੀ ਕਰੇ ਨਾ ਕੋਈ ਇਲੈਕਸ਼ਨ ਲੜੇ ਤੇ ਫਿਰ ਇਹੋ ਜਿਹੇ ਪਰਚਿਆਂ ਤੇ ਜਵਾਬ ਦੇਈ ਉਹੀ ਅਫਸਰਾਂ ਦੀ ਹੋਣੀ ਹੈ ਜਿਨ੍ਹਾਂ ਦੀ ਅੱਜ ਤੱਕ ਅਦਾਲਤਾਂ ਦੇ ਵਿੱਚ ਹੋਰੀ ਹੈ ਸੋ ਮਰਿਆਦਾ ਚ ਰਹਿ ਕੇ ਸਾਰੇ ਕੰਮ ਕੀਤੇ ਜਾਣ ਤਾਂ ਹੀ ਬਿਹਤਰ ਮੈਂ ਤੁਹਾਨੂੰ ਵੀਡੀਓ ਦਿਖਾਈ ਹੈ ਜੀ ਕਿ ਹਮਲਾ ਤਾਂ ਹੋ ਰਿਹਾ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਹੈ ਸਰਦਾਰ ਨਰਦੇਵ ਸਿੰਘ ਨੋਨੀ ਮਾਨ ਸਾਹਿਬ ਤੇ ਤੇ ਪਰਚਾ ਵੀ ਕੀਤੇ ਹੋ ਰਹੇ ਆ ਸਰਦਾਰ ਨਰਦੇਵ ਸਿੰਘ ਨੋਨੀਮਾਨ ਤੇ ਕਹਿੰਦੇ ਜੀ ਬੀਡੀਓ ਆਫਿਸ ਦੇ ਅੰਦਰ ਜਾ ਕੇ ਗੋਲੀਆਂ ਚਲਾਤੀਆਂ ਤੁਸੀਂ ਸਮਝ ਸਕਦੇ ਹੋ ਕਿ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ ਹੋਵੇ ਇਲੈਕਸ਼ਨ ਪ੍ਰੋਸੈਸ ਤਾਂ ਹਰ ਇੱਕ ਚੀਜ਼ ਵੀਡੀਓਗ੍ਰਾਫਟ ਹੈ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਤੇ ਵੀਡੀਓਗ੍ਰਾਫਟ ਹੈ ਤੇ ਲਿਓ ਪਰਚਾ ਕਿੱਥੇ ਆਓ ਐਸਐਫਐਲ ਕਰੀਏ ਨਹੀਂ ਚੱਲੀ ਐਸ ਜਿਹੜੀ ਸੀਐਫਐਸਐਲ ਦੀ ਰਿਪੋਰਟ ਆਈ ਹੈ ਉਹ ਕਹਿ ਰਹੀ ਹੈ ਕਿ ਗੋਲੀ ਚੱਲੀ ਨਹੀਂ ਕੋਈ ਬੰਦੂਕ ਜਿਹੜੀ ਇਹਨਾਂ ਨੇ ਰਿਕਵਰ ਕੀਤੀ ਹੈ ਉਹ ਚੋਂ ਕੋਈ ਫਾਇਰ ਨਹੀਂ ਹੋਇਆ ਤਾਂ ਪੰਜਾਬ ਪੁਲਿਸ ਕਹਿੰਦੀ ਹੈ ਨਾ ਚੱਲੀ ਹੈ ਕਿਉਂਕਿ ਝੂਠੀ ਐਫ ਆਈ ਆਰ ਦੇਣੀ ਹੈ ਉਹ ਠੀਕ ਹੈ ਉਹ ਮੈਟਰ ਸਬਜੂਡਿਸ ਹੈ ਉਹਨਾਂ ਦੀ ਦਸੰਬਰ ਦੇ ਵਿੱਚ 17 ਤਰੀਕ ਹੈ 10 ਦਿਨਗੇ 17 ਤਰੀਕ ਹੈ ਉਹ ਹਾਈ ਕੋਰਟ ਨੇ ਦੇਖਣਾ ਹੈ ਉਹ ਹਾਈ ਕੋਰਟ ਨੇ ਫੈਸਲਾ ਕਰ ਦੇਣਾ ਪਰ ਇਹ ਜਿਹੜਾ ਪਰਚਾ ਹੈ ਇਹ ਤਾਂ ਅਨਦਰ ਇਲੈਗੈਲਿਟੀ ਹੈ ਨਾ ਤੁਸੀਂ ਇੱਕ ਹੈਬੀਅਸ ਕੋਰਪਸ ਨੂੰ ਆਧਾਰ ਬਣਾ ਕੇ ਪਰਚਾ ਦਰਜ ਕਰ ਰਹੇ ਹੋ ਹੈਬੀਅਸ ਕੋਰਪਸ ਹਾਈ ਕੋਰਟ ਦੇ ਵਿੱਚ ਹੈ ਹਾਈ ਕੋਰਟ ਦਾ ਫੈਸਲਾ ਹੈ ਸਰਕਾਰ ਕੋਲੇ ਕੀ ਅਧਿਕਾਰ ਹੈ ਜੀ ਆ ਪਰਚਾ ਦਰਜ ਕਰਨ ਦਾ ਨਵਾਂ ਪਰਚਾ ਦਰਜ ਹੀ ਨਹੀਂ ਹੋ ਸਕਦਾ ਤੁਸੀਂ ਕੋਰਟ ਚ ਲਾਓ ਐਪਲੀਕੇਸ਼ਨ ਜੇ ਤੁਹਾਡੇ ਕੋਲ ਕੋਈ ਤੱਤ ਨਹੀਂ ਤੁਸੀਂ ਕੋਰਟ ਚ ਪੇਸ਼ ਕਰੋ ਕੋਰਟ ਨੂੰ ਫੈਸਲਾ ਲੈਣ ਦਿਓ ਹੁਣ ਪੰਜਾਬ ਪੁਲਿਸ ਹਾਈ ਕੋਰਟ ਦੇ ਉੱਪਰ ਦੀ ਹੋ ਕੇ ਜਿਹੇ ਜਿਹੇ ਪਰਚੇ ਦਊਗੀ ਤਾਂ ਅਦਾਲਤ ਚ ਚੈਲੰਜ ਕਰਾਂਗੇ ਤੇ ਜਵਾਬਦੇਹੀ ਦੇਣੀ ਪਊ ਕਲੇਰਸਪ ਜਿਹੜਾ ਕੰਚਨਪ੍ਰੀਤ ਦਾ ਕੇਸ ਹੈਗਾ ਜਿਹਦੇ ਵਿੱਚ ਐਸਪੀ ਇਨਵੈਸਟੀਗੇਸ਼ਨ ਹੈਗੇ ਨੇ ਰਿਪੂ ਤਪਨ ਸਿੰਘ ਇਹ ਜਦੋਂ ਤੁਸੀਂ ਉੱਥੇ ਤਰੰਤ ਨਾਲ ਵੀ ਅਵੇਲੇਬਲ ਸੀਗੇ ਸਾਰਾ ਕੁਝ ਹੋਇਆ ਕੋਰਟ ਦੇ ਇੰਗਲਿਸ਼ ਟ੍ਰਾਇਲ ਹੋਇਆ ਦੋ ਤੋਂ ਬਾਅਦ ਜੋ ਆਇਆ ਆਊਟਕਮ ਸਾਨੂੰ ਪਤਾ ਉਸ ਨਹੀਂ ਸਕੋ। ਇਹ ਇੱਕ ਦਿਨ ਦੇ ਬਾਅਦ ਉਹਨਾਂ ਦੀ ਸਟੇਟਮੈਂਟ ਆਈ ਔਰ ਐਨ ਐ ਸੀਨੀਅਰ ਆਫੀਸਰ ਦੀ ਸਟੇਟਮੈਂਟ ਆ ਰਹੀ ਹੈ ਕਿ ਬੀਹਾਂ ਇਨਫ ਐਵੀਡੈਂਸ ਟੂ ਪ੍ਰੂਵ ਐਂਡ ਵੀਲ ਚੈਲੰਜ ਇਟ ਇਨ ਦਾ ਹਾਈ ਕੋਰਟ। ਉੱਥੇ ਉੱਥੇ ਕੀ ਹੋਇਆ ਫਿਰ ਉੱਥੇ ਨਹੀਂ ਹੋਈ ਗੱਲ। ਦੇਖੋ ਮੈਂ ਇਹ ਗੱਲ ਕਹਿ ਰਿਹਾ ਕਿ ਕੰਚਨਪ੍ਰੀਤ ਤੇ 4 ਐਫ ਆਈ ਆਰਾਂ ਸੀ। ਚਾਰਾਂ ਦੇ ਵਿੱਚ ਕੋਰਟ ਤੋਂ ਬੇਲ ਲਈ ਤੇ ਫਿਰ ਐਵੀਡੈਂਸ ਕੋਰਟ ਚ ਕਿਉਂ ਨਹੀਂ ਦਿੱਤਾ? ਅਗਰ ਇਨਫ ਐਵੀਡੈਂਸ ਸੀ ਤੇ ਕੋਰਟ ਚ ਨਹੀਂ ਦਿੱਤਾ। ਕੋਰਟ ਨੇ ਮੰਨਿਆ ਨਹੀਂ ਕੋਰਟ ਨੇ ਬੇਲ ਦਿੱਤੀ ਸਿਰਫ ਈਗੋ ਸੈਟੀਸਫਾਈ ਕਰਨ ਲਈ ਅੱਪਾ ਇੱਕ ਪੰਜਵੇਂ ਕੇਸ ਦੇ ਵਿੱਚ ਨਾਨ ਬੇਲ ਨਾਨ ਬੇਲੇਬਲ ਅਫੈਂਸ ਐਡ ਕੀਤਾ ਉਹਦੇ ਚ ਅੱਪਾ ਉਹਨੂੰ ਅਰੈਸਟ ਕੀਤਾ ਤੇ ਫਿਰ ਇੰਨਾ ਜ਼ਿਆਦਾ ਇਲੀਗਲ ਕੰਮ ਕੀਤਾ ਕਿ 24 ਘੰਟੇ ਵੀ ਆਪਣੇ ਉਸ ਫੈਸਲੇ ਨੂੰ ਸਰਕਾਰ ਡਿਫੈਂਡ ਨਹੀਂ ਕਰ ਸਕੀ ਔਰ ਉਥੇ ਦੇ ਸਰਕਾਰੀ ਵਕੀਲਾਂ ਤੇ ਨਹੀਂ ਛੱਡਿਆ ਹਾਈ ਕੋਰਟ ਦੇ ਦੋ ਸੀਨੀਅਰ ਐਡੀਸ਼ਨਲ ਏਜੀ ਜਿਨ੍ਹਾਂ ਦੀ ਰਾਤੋਂ ਰਾਤ ਨੋਟੀਫਿਕੇਸ਼ਨ ਕੀਤੀ ਐਜ਼ ਪਬਲਿਕ ਪ੍ਰੋਸੀਕਿਊਟਰ ਉਹਨਾਂ ਨੂੰ ਤੁਰੰਤ ਤੁਰੰਤ ਭੇਜਿਆ ਫਿਰ ਗਲਤ ਚੀਜ਼ ਨੂੰ ਤਾਂ ਉਹ ਵੀ ਡਿਫੈਂਡ ਨਹੀਂ ਕਰ ਸਕਦੇ ਸੋ ਇਹ ਜਿਹੜਾ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਇਹ ਸਿਰਫ ਤੇ ਸਿਰਫ ਈਗੋ ਸੈਟੀਸਫਾਈ ਕਰਨ ਦੀ ਕਾਰਵਾਈ ਹੈ ਮੈਂ ਜਿੱਦਾਂ ਕਿਹਾ ਕਿ ਚਾਹੇ ਨਛੱਤਰ ਸਿੰਘ ਦਾ ਕੇਸ ਹੋਵੇ ਚਾਹੇ ਕੰਚਨਪ੍ਰੀਤ ਦਾ ਹੋਵੇ ਚਾਹੇ ਹੁਣ ਆ ਜਿਹੜਾ ਨਵਾਂ ਪਰਚਾ ਹੈ ਜਿਹੜਾ ਨੋਨੀਮਾਨ ਬੌਬੀ ਮਾਨ ਸਾਹਿਬ ਉਹਨਾਂ ਦੇ ਬੇਟਿਆਂ ਤੇ ਉਹਨਾਂ ਦੇ ਭਰਾ ਤੇ ਕਜ਼ਨ ਤੇ ਪੀਏ ਤੇ ਜਿਹੜਾ ਦਿੱਤਾ ਗਿਆ ਇਹ ਪਰਚਾ ਇਹ ਕੁਝ ਨਹੀਂ ਹੈ ਅਬਿਊਜ਼ ਆਫ ਪ੍ਰੋਸੈਸ ਆਫ ਲਾ ਹੈ ਹੁਣ ਇਹ ਕੱਲੂ ਕੋਰਟ ਦੇ ਵਿੱਚ ਜਾਣਾ ਕੋਰਟ ਨੇ ਤੇ ਫੈਸਲਾ ਲੈਣਾ ਹੈ ਤਾਂ ਪਰ ਉੱਥੇ ਸਾਬਤ ਹੋ ਜਾਣਾ ਨਾ ਵੀ ਕਰ ਕੀ ਰਹੇ ਆ ਆਪਾਂ ਆਪਾਂ ਬਿਲਕੁਲ ਹੀ ਇਸ ਰਾਹ ਤੇ ਤੁਰਿਆ ਸੁਸਾਈਡਲ ਮਿਸ਼ਨ ਤੇ ਚੱਲੇ ਆ ਲਾਅ ਐਂਡ ਆਰਡਰ ਨੂੰ ਪੰਜਾਬ ਪੁਲਿਸ ਨਹੀਂ ਦੇਖ ਰਹੀ ਸੂਬੇ ਦੇ ਹਾਲਾਤ ਕੀ ਨੇ ਉਹਨੂੰ ਪੰਜਾਬ ਪੁਲਿਸ ਨਹੀਂ ਦੇਖ ਰਹੀ ਕੱਲਾ ਪੋਲੀਟੀਕਲ ਵੰਡਾਟਾ ਕਰਨ ਤੇ ਜੇ ਆਪਾਂ ਚੱਲੇ ਆ ਤਾਂ ਮੈਨੂੰ ਮਾਨ ਹੈ ਮੇਰਾ ਸਿਰ ਚੁੱਕਦਾ ਕਿ ਅਦਾਲਤਾਂ ਬੈਠੀਆਂ ਨੇ ਅਦਾਲਤਾਂ ਚ ਇਨਸਾਫ ਹੋਏਗਾ ਜਿਸ ਤਰੀਕੇ ਕੋਰਟ ਨੇ ਐਗਜ਼ਾਮਪਲ ਸੈੱਟ ਕੀਤਾ ਹੈ ਕੰਚਨਪ੍ਰੀਤ ਦੇ ਕੇਸ 'ਚ ਕਿ ਰਾਤ ਨੂੰ ਅਦਾਲਤ ਲੱਗਣੀ ਪਈ ਹਾਈ ਕੋਰਟ ਨੇ ਹੁਕਮ ਦਿੱਤੇ ਕਿ ਰਾਤ ਨੂੰ ਲਾਇਆ ਜਾਵੇ ਉਹਨੂੰ ਪੁਲਿਸ ਕਸਟਡੀ ਚੋਂ ਜੁਡੀਸ਼ੀਅਲ ਕਸਟਡੀ ਚ ਸ਼ਿਫਟ ਕੀਤਾ ਜਾਵੇ ਜਦ ਤੱਕ ਕੇਸ ਦੀ ਸੁਣਵਾਈ ਨਹੀਂ ਹੁੰਦੀ ਤਾਂ ਇਹ ਦਿਖਾਉਂਦਾ ਹੈ ਕਿ ਅਦਾਲਤ ਜਿਹੜੇ ਰੂਲ ਆਫ ਲਾ ਹੈ ਉਹਨੂੰ ਮੇਨਟੇਨ ਕਰਨ ਦੇ ਲਈ ਅਦਾਲਤ ਤਤਪਰ ਹੈ ਪਰ ਪੰਜਾਬ ਦੀ ਸਰਕਾਰ ਤਾਂ ਅਦਾਲਤਾਂ ਹੋਣ ਰੂਲ ਆਫ ਲਾ ਹੋਵੇ ਇਹਨਾਂ ਨੂੰ ਛਿੱਕੇ ਟੰਗਣ ਤੇ ਲੱਗੀਆਂ ਕੰਚਨਪ੍ਰੀਤ ਜਦੋਂ ਇਲੈਕਸ਼ਨ ਚੱਲ ਰਹੀ ਸੀ ਉਸੇ ਦੌਰਾਨ ਪੰਜਾਬ ਦੀ ਸਰਕਾਰ ਨੇ ਇੱਕ ਐਪਲੀਕੇਸ਼ਨ ਮੂਵ ਕੀਤੀ ਰੀਜਨਲ ਪਾਸਪੋਰਟ ਅਥਾਰਟੀ ਨੂੰ ਕਿ ਕੰਚਨਪ੍ਰੀਤ ਦਾ ਜਿਹੜਾ ਪਾਸਪੋਰਟ ਹੈ ਉਹ ਵਾਪਸ ਲਿਆ ਜਾਵੇ ਉਹ ਕਨਫਿਸਕੇਟ ਕੀਤਾ ਜਾਵੇ ਤੇ ਉਹ ਪਾਸਪੋਰਟ ਅਸੀਂ ਸਰੈਂਡਰ ਕਰਤਾ ਤਾਂ ਸਰਕਾਰ ਤਾਂ ਮੰਨਦੀ ਹੈ ਕਿ ਇੰਡੀਅਨ ਪਾਸਪੋਰਟ ਜਦੋਂ ਇਹਨਾਂ ਨੂੰ ਰੀਜਨਲ ਪਾਸਪੋਰਟ ਅਥਾਰਟੀ ਨੂੰ ਲੈਟਰ ਲਿਖਣਾ ਪੈ ਗਿਆ ਤੇ ਪਾਸਪੋਰਟ ਅਸੀਂ ਕੋਰਟ 'ਚ ਸਰੈਂਡਰ ਕਰਤਾ ਇੰਡੀਅਨ ਪਾਸਪੋਰਟ ਆ ਉਹਦੇ ਜਿਸ ਐਫਆਈਆਰ ਦੇ ਵਿੱਚ ਕੰਚਨਪ੍ਰੀਤ ਨੂੰ ਉਦੋਂ ਗਈ ਸੀ ਸਮਲ ਤਫਤੀਸ਼ ਹੋਣ ਉਹੀ 144 ਨੰਬਰ ਐਫਆਈਆਰ ਹੈ ਜਿਹੜੀ ਇਮੀਗ੍ਰੇਸ਼ਨ ਐਕਟ ਤੇ ਦਿੱਤੀ ਗਈ ਸੀ ਜਿਹਦੇ ਵਿੱਚ ਪਾਸਪੋਰਟ ਦੀ ਗੱਲ ਹੋ ਰਹੀ ਹੈ ਉਹਦੇ 'ਚ ਹੀ ਉਹਨੂੰ ਅੰਮ੍ਰਿਤਸਰ ਕੋਰਟ ਨੇ ਬੇਲ ਦਿੱਤੀ ਹੈ ਤਾਂ ਫਿਰ ਇਹ ਚੀਜ਼ਾਂ ਉੱਥੇ ਨਾ ਡਿਫੈਂਡ ਕਰ ਸਕੇ ਫਿਰ ਨਵਾਂ ਪਰਚਾ ਦੇ ਕੇ ਅਰੈਸਟ ਕਰਨ ਦੀ ਕਿਉਂ ਲੋੜ ਪਈ ਔਰ ਜਿਹੜਾ ਨੇਪਾਲ ਤੋਂ ਕੋਈ ਵੀ ਬੰਦਾ ਨੇਪਾਲ ਤੋਂ ਇੰਡੀਆ ਆ ਰਿਹਾ ਹੈ ਕੀ ਉਹ ਕੋਈ ਆਫੈਂਸ ਮਤਲਬ ਬੜਾ ਸਿੰਪਲ ਤੇ ਸਪਸ਼ਟ ਕੁਐਸਚਨ ਹੈ ਇਹ ਤਾਂ ਫਿਰ ਹੋਮ ਮਿਨਿਸਟਰੀ ਵੀ ਇਹਦੇ ਵਿੱਚ ਮੁਲਜ਼ਮ ਹੈ ਜਿਨ੍ਹਾਂ ਨੇ ਲਾਅ ਕੀਤਾ ਕਿ ਕੋਈ ਵੀ ਬੰਦਾ ਨੇਪਾਲ ਤੋਂ ਇੰਡੀਆ ਐਂਟਰ ਕਰ ਸਕਦਾ ਇਹ ਤਾਂ ਹੋਮ ਮਿਨਿਸਟਰੀ ਦੀ ਗਾਈਡਲਾਈਨਸ ਦੀ ਆ ਰਹੇ ਨੇ ਬੰਦੇ ਸੋ ਕੋਈ ਨੇਪਾਲ ਉਤਰੇ ਨੇਪਾਲ ਤੋਂ ਇੰਡੀਆ ਆਵੇ ਮੈਨੂੰ ਡੀਜੀਪੀ ਸਾਹਿਬ ਦੱਸਣ ਕਿ ਆਫੈਂਸ ਕਿਦਾਂ ਇਹ ਤਾਂ ਭਾਰਤ ਸਰਕਾਰ ਨੇ ਰੂਟ ਖੋਲਿਆ ਇਟ ਇਜ਼ ਨਾਟ ਐਨ ਆਫੈਂਸ ਔਰ ਉਸ ਪਰਚੇ ਜੋ ਬੇਲਤੇ ਹੈ ਕੋਰਟ ਨੇ ਵੀ ਇਹੀ ਮੰਨਿਆ ਤਾਂ ਹੀ ਕੋਰਟ ਨੇ ਬੇਲ ਦਿੱਤੀ ਨਾ ਜੇ ਤੁਸੀਂ ਪ੍ਰੈਸ ਕਾਨਫਰੈਂਸ ਕਰਨ ਲਈ ਪ੍ਰੈਸ ਕਾਨਫਰੈਂਸ ਕਰੋਗੇ ਚਾਹੇ ਕੁਲਦੀਪ ਢਾਲੀਵਾਲ ਹੋਣ ਚਾਹੇ ਮੁੱਖ ਮੰਤਰੀ ਹੋਣ ਚਾਹੇ ਇਹਨਾਂ ਦੇ ਮੰਤਰੀ ਹੋਣ ਜੋ ਜੋ ਗੱਲਾਂ ਇਹਨਾਂ ਨੇ ਕਹੀਆਂ ਇੱਕ ਵੀ ਗੱਲ ਕੋਰਟ 'ਚ ਸਾਬਤ ਨਹੀਂ ਕਰ ਸਕੇ ਚਾਹੇ ਉਹ ਟ੍ਰਾਇਲ ਕੋਰਟ ਹੋਵੇ ਚਾਹੇ ਹਾਈ ਕੋਰਟ ਹੋਵੇ ਤਾਂ ਫਿਰ ਗੱਡੀ ਦੀ ਛੱਤ 'ਤੇ ਖੜ ਕੇ ਤਾਂ ਜਿੰਨਾ ਮਰਜ਼ੀ ਭਾਸ਼ਣ ਦੇ ਲੋ ਕੋਰਟ 'ਚ ਤਾਂ ਸਬੂਤ ਚੱਲੂਗਾ ਕੋਰਟ 'ਚ ਤਾਂ ਰੂਲ ਆਫ ਲਾ ਚੱਲੂ ਫੈਕਟ ਚੱਲੂ ਉੱਥੇ ਅਸੀਂ ਡਿੱਗਦੇ ਜਾ ਰਹੇ ਹਾਂ ਔਰ ਕੱਲਾ ਕੋਈ ਇਹ ਥੋੜਾ ਵੀ ਇੱਕ ਕੇਸ ਹੈ ਜਿੱਥੇ ਡਿੱਗਦੇ ਜਾ ਰਹੇ ਹਾਂ ਹਰ ਇੱਕ ਕੇਸ 'ਚ ਡਿੱਗਦੇ ਜਾ ਰਹੇ ਹਾਂ ਪਰ ਉਹਦੇ ਨਾਲ ਅਗਰ ਡੀਜੀਪੀ ਸਾਹਿਬ ਨੇ ਮਾਫੀ ਮੰਗੀ ਹੈ ਕੋਰਟ 'ਚ ਜਾ ਡਰੱਗਸ ਦੇ ਕੇਸ ਦੇ ਵਿੱਚ ਕਿ ਜੀ ਪੰਜਾਬ 'ਚ ਨਸ਼ਾ ਬਹੁਤ ਵੱਧ ਗਿਆ ਤਾਂ ਉਹ ਸਮਝ ਕੇ ਮੰਨ ਕੇ ਚੱਲੋ ਨਾ ਕਿ ਫਜ਼ੀਅਤ ਕਿਦੀ ਹੋ ਰਹੀ ਹੈ ਪੁਲਿਸ ਦੀ ਹੋ ਰਹੀ ਹੈ ਸੋ ਇਹ ਸਾਰਾ ਕੁਝ ਜੋ ਤਾਣਾ ਬਾਣਾ ਬੁਣਿਆ ਜਾ ਰਿਹਾ ਮੈਂ ਅਫਸਰਸ਼ਾਹੀ ਨੂੰ ਬੇਨਤੀ ਕਰਦਾ ਕਿ ਸਰਕਾਰ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਜਿਹੜੇ ਗਲਤ ਕੰਮ ਹੋ ਰਹੇ ਨੇ ਜਵਾਬਦੇਹ ਹੀ ਅਫਸਰਾਂ ਦੀ ਹੈ ਪੰਜਾਬ ਜਾਣਿਆ ਜਾਂਦਾ ਪੰਜਾਬੀਅਤ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦੀ ਹੈ ਪੰਜਾਬੀ ਧੀਆ ਪੈਣਾ ਦੇ ਰਾਖੇ ਮੰਨੇ ਜਾਂਦੇ ਨੇ ਤਾਂ ਜਿਹੜਾ ਕੰਚਨਪ੍ਰੀਤ ਦਾ ਕੇਸ ਹੈ ਇਹ ਤਾਂ ਪੰਜਾਬੀਅਤ ਸ਼ਰਮਸਾਰ ਕਰਤੀ ਕਦੇ ਧੀਆਂ ਪੈਣਾ ਨਾਲ ਵੀ ਕਿਸੇ ਨੇ ਰਾਜਨੀਤੀ ਤਹਿਤਾਂ ਗ੍ਰਿਫਤਾਰ ਕੀਤਾ ਉਹ ਵੀ ਬਿਨਾ ਸਬੂਤਾਂ ਤੋਂ ਉਹ ਵੀ ਅਦਾਲਤ ਕਹਿ ਰਹੀ ਹੈ ਕਿ ਬੇਲ ਦੇਣੀ ਹੈ ਅਦਾਲਤ ਰਾਤ ਨੂੰ ਛੱਡ ਰਹੀ ਹੈ ਤੇ ਸਰਕਾਰ ਪੋਲਿਟੀਕਲ ਵੰਡਾਟਾ ਕਰ ਰਹੀ ਹੈ ਤਾਂ ਇਹ ਪੰਜਾਬ ਦੇ ਹਾਲਾਤ ਬਿਆਨ ਕਰਦਾ ਫਲੇਟ ਇੱਕ ਹਰਪ੍ਰੀਤ ਸਿੰਘ ਲਾਖੀ ਹੋਰਾਂ ਦੀ ਗ੍ਰਿਫਤਾਰੀ ਹੋਈ ਹੈ ਕਿਹਾ ਜਾ ਰਿਹਾ ਹੈ ਵਿਜੀਲੈਂਸ ਕਹਿੰਦੀ ਕਿ ਇਹਨਾਂ ਦਾ ਲੈਫਟੇਨੈਂਟ ਜੀ ਵਿਕਰਮ ਸਿੰਘ ਮੁਜੀਠੀਆ ਹੋਰਾਂ ਦੇ ਨਾਲ ਕੁਝ ਸ਼ਿਮਲੇ ਦੇ ਵਿੱਚ ਕਹਿੰਦੇ ਪ੍ਰੋਪਰਟੀ ਲਈ ਕੇ ਕਹਿੰਦੇ ਉਹ ਪੈਸਾ ਉਸੇ ਇਸਤੇ ਇਸਤੇਮਾਲ ਕੀਤਾ ਜਾਂਦਾ ਦੇਖੋ ਜੀ ਵੈਸੇ ਤਾਂ ਕਹਿਣਾ ਨਹੀਂ ਚਾਹੀਦਾ ਤੁਸੀਂ ਸਾਰੇ মিডিਆ ਵਾਲੇ ਭਰਾਓ ਤੁਸੀਂ ਨਾ ਟਾਈਮਿੰਗ ਦੇਖਿਆ ਕਰੋ ਚੀਜ਼ਾਂ ਦੀ ਕੰਚਨ ਪ੍ਰੀਤ ਨੂੰ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਰਾਤ ਨੂੰ ਅਦਾਲਤ ਲੱਗੀ ਰਿਲੀਜ਼ ਕੀਤਾ ਗਿਆ ਸਰਕਾਰ ਦੀ ਬਹੁਤ ਫਜ਼ੀਅਤ ਹੋ ਗਈ ਸਰਕਾਰ ਨੂੰ ਲੱਗਿਆ ਕਿ ਹੁਣ ਇਹ ਫੈਸਲਾ ਡਿਫੈਂਡ ਨਹੀਂ ਹੋ ਰਿਹਾ ਨਾਲ ਹੀ ਇੱਕ ਖਬਰ ਸਿੱਟਦੀ ਗੁਲਾਟੀ ਦੀ ਵਿਕਰਮ ਮਜੀਠੀਆ ਸਾਹਿਬ ਦੀ ਅਕੇ ਜੀ ਅਸੀਂ ਪੁੱਛਗਿੱਛ ਕਰਾਂਗੇ ਤੇ ਵਿਕਰਮ ਮਜੀਠੀਆ ਸਾਹਿਬ ਦੇ ਕੁਐਸਚਨ ਕੋਰਟ ਚ ਤਾਂ ਆਪਾਂ ਲਿਖ ਕੇ ਆਏ ਕਿ ਕੁਆ ਵਿਕਰਮ ਮਜੀਠੀਆ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਆ ਅਸੀਂ ਅੱਗੇ ਕਰਨੀ ਨੇ ਮੀਡੀਆ ਨੂੰ ਕੁਝ ਹੋਰ ਪਰੋਸਿਆ ਜਾਂਦਾ ਕੋਰਟਾਂ ਦੇ ਵਿੱਚ ਜਾ ਕੇ ਇਹਨ ਰਿਟਨ ਕੁਝ ਹੋਰ ਦਿੱਤਾ ਜਾਂਦਾ ਸੋ ਇਹ ਸਾਰਾ ਸਰਕਾਰ ਦਾ ਛੁਡਿਆੰਤਰ ਹੈ ਜਿਹੜਾ ਹੌਲੀ-ਹੌਲੀ ਨੰਗਾ ਹੁੰਦਾ ਜਾ ਰਿਹਾ ਸੋ ਕੱਲ੍ਹ ਵਾਲੀ ਖਬਰ ਮੈਂ ਬਹੁਤ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਉਹਦਾ ਮਕਸਦ ਇੱਕੋ ਇੱਕ ਸੀ ਕਿ ਕੰਚਨ ਪ੍ਰੀਤ ਵਾਲੇ ਕੇਸ 'ਚ ਜਿਹੜੀ ਫਜ਼ੀਅਤ ਹੋਈ ਹੈ ਉਹ ਫਜ਼ੀਅਤ ਤੋਂ ਬਚਣਾ ਚਾਹੁੰਦੇ ਸੀ ਠੀਕ ਹੈ ਜੀ